ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਸਟਾਰਟਿੰਗ ਕਰਦੇ ਆ। ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਟਾਈਮ I think ਮੈਨੂੰ ਲੱਗਦਾ ਸਾਢੇ ਅੱਠ ਨੌ ਤਾਂ ਵੱਜ ਗਏ ਹੋਣੇ ਮੰਮੀ, ਅੱਠ ਵੀਹ। ਤੇ ਲਓ ਜੀ, ਕਹਿੰਦੇ ਅੱਠ ਵੀਹ ਹੈ, ਮੈਂ ਸਾਢੇ ਅੱਠ ਦਾ ਟਾਈਮ ਦਾ ਮੰਨ ਕੇ ਚੱਲੋ ਤੁਸੀਂ ਹੋ ਗਿਆ। ਤੇ ਆਪਾਂ ਨਾ ਮੈਂ ਵਲੌਗ ਕੀਤਾ ਲੇਟੈਸਟ, ਕਿਉਂਕਿ ਇਹ ਤੋਂ ਪਹਿਲਾਂ ਮੈਂ ਇੱਕ ਵਲੌਗ ਸ਼ੂਟ ਹੋਰ ਕਰਕੇ ਹਟੀ ਹਾਂ। ਤੇ ਅੱਜ ਆਪਾਂ ਨਾ ਵਲੌਗ ਵੱਖਰਾ ਜਿਹੜਾ ਸ਼ੂਟ ਕੀਤਾ, ਉਹ ਕੀਤਾ ਆਪਾਂ ਕਾਈ ਹਰਿਆਲੀ ਦੂਰ ਕਰਨ ਵਾਸਤੇ। ਤੁਸੀਂ ਉਹ ਪਹਿਲਾਂ ਵੇਖ ਹੀ ਲਿਆ ਹੋਣਾ ਵਲੌਗ ਹਨਾ, ਤੇ ਜਰੂਰ ਦੱਸਿਓ ਜੀ। ਤੇ ਇਸ ਕਮੈ ਇਸ ਵਲੌਗ ਦੇ ਵਿੱਚ ਵੀ ਜਰੂਰ ਦੱਸਿਓ ਜੋ ਤੁਸੀਂ ਦੇਖ ਲਿਆ ਕਿ ਨਹੀਂ, ਜਾਂ ਕਿੱਦਾਂ ਲੱਗਾ ਤੁਹਾਨੂੰ ਉਹ ਵਲੌਗ। ਉਹ ਮੈਂ ਤੁਹਾਨੂੰ ਸ਼ੇਅਰ ਕੀਤਾ ਸੀਗਾ ਕਿੱਦਾਂ ਕਿਸੇ ਟ੍ਰਿਕ ਦੇ ਨਾਲ। ਤੇ ਤਾਂ ਮੈਂ ਕਿਹਾ ਚਲੋ ਹੁਣ ਆਪਾਂ ਦੂਸਰਾ ਆਪਦਾ ਮੇਨ ਡੇਲੀ ਵਲੌਗ ਜਿਹੜਾ ਸਟਾਰਟ ਕਰ ਹੀ ਲਈਏ। ਤੇ ਆਪਾਂ ਹੁਣ ਸਾਢੇ ਅੱਠ ਦਾ ਟਾਈਮ ਹੋ ਗਿਆ, ਬਰਾੜ ਸਾਹਿਬ ਚਲੇ ਗਏ ਨੇ ਵੱਡੇ ਛੋਟੇ, ਤੇ ਹੁਣ ਆਪਾਂ ਫਿਰ ਉਹ ਰੋਟੀ ਲਾ ਲਈਏ। ਸ਼ਾਇਦ ਨਾਨੀ ਅੱਜ, ਸ਼ਾਇਦ ਪੱਕਾ ਨਹੀਂ, ਸ਼ਾਇਦ ਅੱਜ ਨਾਨੀ ਉਧਰ ਨਾ ਮਾਸੀ ਘਰੇ ਵਗ ਜਾਣ। ਤੇ ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਆ ਵੈਸੇ ਤਾਂ ਆਪਾਂ ਨਾ ਜਿਹੜਾ ਰਿਜ਼ਲਟ ਦਿਖਾਇਆ ਉਹ ਥੋੜੀ ਜਗ੍ਹਾ ਤੇ ਦਿਖਾਇਆ, ਤੇ ਆਪਾਂ ਵੈਸੇ ਪਹਿਲਾਂ ਵੀ ਯੂਜ਼ ਕਰੀ ਸੀ ਉਰਾ, ਤੇ ਬਹੁਤ ਵਧੀਆ ਰਿਜ਼ਲਟ ਸੀ। ਤੇ ਮੈਂ ਅੱਜ ਫੇਰ ਸਾਰੇ ਮਤਲਬ ਜਿੰਨੀ ਕੁ ਸੀਗੀ ਮੇਰੇ ਕੋਲ, ਤੇ ਮੈਂ ਉਨੀ ਕੁ ਸਾਰੀ ਮਤਲਬ ਜਗ੍ਹਾ ਤੇ ਸਾਰੀ ਤੇ ਪਾਤਾ। ਮੈਂ ਤੁਹਾਨੂੰ ਦਿਖਾਉਂਗੀ, ਰੋਟੀ ਲਾ ਲਈਏ ਆਪਾਂ ਤੇ ਉਹਦੇ ਬਾਅਦ ਤੁਹਾਨੂੰ ਦਿਖਾਉਣੀ ਹੈ ਸਾਰੀ, ਮਤਲਬ ਇੱਧਰ ਲਾਤਾ ਮੈਂ, ਬੜਾ ਵਧੀਆ ਹੋ ਗਿਆ। ਤੇ ਹੁਣ ਆਪਾਂ ਇਸ ਤੋਂ ਬਾਅਦ ਦੀ ਚਲੋ ਜੀ, ਮੈਂ ਨਾ ਜਬ ਜਦ ਤਾਂ ਦੂਜੇ ਤਵੇ ਤੇ ਬਣਾਉਣੀ ਹੁੰਦੀ ਪਰੌਂਠਾ, ਪਰੌਂਠੇ ਉਹਦੇ ਤੇ ਦੂਜੇ ਹੁੰਦੇ ਨਾ ਜਿਹੜੇ ਨੌਨ ਸਟਿਕ, ਉਹਨਾਂ ਤੇ ਪਰੌਂਠੇ ਵਧੀਆ, ਘਿਓ ਘੱਟ ਲੱਗਦਾ ਨਾਲੇ ਵਧੀਆ ਬਣਦੇ ਆ। ਫੜਾਈ ਚੱਲ ਮੰਮੀ ਦਵਾ ਦਵਾ ਰੋਟੀਆਂ, ਮੈਂ ਤਾਂ ਮਿੰਟ ਮਾਰਨਾ, ਮੈਂ ਰੋਟੀ ਤੇ ਟਾਈਮ ਨਹੀਂ ਲਾਉਂਦੀ ਵਾਲਾ, ਮੈਂ ਮਿੰਟ ਹੀ ਲਾਉਂਦੀ ਆ। ਮੈਨੂੰ ਰੋਟੀ ਤੇ ਵੈਸੇ ਟਾਈਮ ਲੱਗਦਾ ਹੀ ਨਹੀਂਗਾ। ਕਈਆਂ ਨੂੰ ਹੁੰਦਾ ਰੋਟੀ ਤੇ ਬਹੁਤ ਟਾਈਮ ਲੱਗਦਾ, ਮੈਨੂੰ ਨਹੀਂ ਲੱਗਦਾ, ਮੈਂ ਮਿੰਟ ਮਾਰਦੀ ਰੋਟੀ ਤੇ। ਮੰਮੀ ਬਹੁਤ ਟਾਈਮ ਲਾਉਂਦੀ ਸੀ ਰੋਟੀ ਪਕਾਉਣ ਨੂੰ। ਮੰਮੀ ਤੂੰ ਕਿ ਮੈਂ ਤਾਂ ਬੁੜੀ ਹੋ ਗਈ ਤਾਂ ਟਾਈਮ ਲੱਗਦਾ। ਮੈਂ ਮੰਮੀ ਨੂੰ ਕਹੀ ਜਾਂਦੀ, ਮੈਂ ਕਿਹਾ ਮੰਮੀ ਤੂੰ ਟਾਈਮ, ਮੰਮੀ ਲੈਂਦੀ ਟਾਈਮ, ਮੰਮੀ ਤੂੰ ਐਂ ਕਹਿੰਦੇ ਮੈਂ ਤਾਂ ਬੁੜੀ ਹੋ ਗਈ।
ਬੁੜੇ ਤਾਂ ਹੋਏ ਪਏ ਸੀ।
ਤੂੰ ਬੁੜੀ ਕਿੱਥੋਂ ਹੋ ਗਈ? ਮੰਮੀ ਮੇਰੀ ਗੱਲ ਸੁਣੋ, ਮੇਰੀ ਮੰਮੀ ਹੈਗੀ ਤਰਵੰਜਾ ਸਾਲਾਂ, ਤਰਵੰਜਾ ਸਾਲ ਦਾ ਬੰਦਾ ਬੁੜਾ ਹੁੰਦਾ?
ਤੇ ਹੋਰ।
ਆ ਮੇਰੀਆਂ ਸਹੇਲੀਆਂ ਨਾ ਸਾਰੀਆਂ ਜ਼ਿਆਦਾਤਰ ਚਾਲੀ ਪਲੱਸ ਨੇ, ਪੰਜਾਹ ਤੋਂ ਥੱਲੇ ਨੇ, ਤੇ ਤੇਰੇ ਨਾਲ ਤਾਂ ਥੋੜੀਆਂ ਹੀ ਛੋਟੀਆਂ ਨੇ, ਤੇ ਉਹ ਤਾਂ ਚੈਨਲ ਬਣਾਈਆਂ ਫਿਰਦੀਆਂ ਸਾਰੀਆਂ। ਸਹੀ ਗੱਲ ਹੈ ਕਿ ਨਹੀਂ ਭੈਣੋ, ਦੱਸੋ? ਮੇਰੀ ਮੰਮੀ ਦੀ ਉਮਰ ਤਰਵੰਜਾ ਸਾਲਾਂ, ਦੋਨੇ ਮੰਮੀਆਂ ਦੀ ਉਮਰ ਹੀ ਆ, ਬਰਾਬਰ ਦੀਆਂ ਨੇ, ਸੇਮ ਨਾਮ ਆ, ਸੇਮ ਉਮਰ ਇਹਨਾਂ ਦੀ। ਤੇ ਮੇਰੀ ਇੱਕ ਗੱਲ ਦੱਸੋ, ਤਰਵੰਜਾ ਸਾਲ ਦੀ ਉਮਰ ਆ ਤੇ ਕੋਈ ਬੁੜਾ ਹੋ ਜਾਂਦਾ ਬੰਦਾ? ਮੇਰੀਆਂ ਸਾਰੀਆਂ ਸਹੇਲੀਆਂ ਨਾ ਮੰਮੀ ਕੋਈ ਚਾਲੀ ਤੋਂ ਉੱਤੇ ਆ ਸਭ ਤੂੰ ਛੋਟੀਆਂ ਹੈਗੀਆਂ, ਮੇਰੇ ਨਾਲ ਦੀਆਂ ਵੀ ਹੈਗੀਆਂ, ਕੋਈ ਬੱਤੀ ਤੇਤੀ ਵਾਲੀ ਵੀ, ਪੈਂਤੀ ਤੱਕ ਵੀ, ਪਰ ਵੱਡੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਮੇਰੀਆਂ ਨਾਲ, ਤੇ ਉਹ ਸਾਰੀਆਂ ਮੇਰੀਆਂ ਚਾਲੀ ਪਲੱਸ ਨੇ, ਤੇ ਤੇਰੇ ਤੋਂ ਮਤਲਬ ਥੋੜੀਆਂ ਹੀ ਛੋਟੀਆਂ ਨੇ।
ਤੇ ਫਿਰ ਉਹ ਤਾਂ ਚੈਨਲ ਬਣਾ ਲੈਂਦੀ ਆ, ਵੀਡੀਓ ਬਣਾ ਲੈਂਦੀ ਆ, ਤੂੰ ਕੁਛ ਨਹੀਂ ਕਰਦੀ। ਮਤਲਬ ਵੀ ਮੰਮੀ ਨੂੰ ਫੋਨ ਮੰਮੀ ਦੂਜਾ ਵਾਧੂ ਚਲਾ ਲੈਂਦੀ ਆ। ਜੇ ਅਸੀਂ ਟੱਚ ਫੋਨ ਸਿਖਾਵਾਂਗੇ, ਅਸੀਂ ਕਦੇ ਤਾਂ ਸਿਖਾਵਾਂਗੇ ਅਸੀਂ ਫੋਨ ਤੇ ਟੱਚ ਫੋਨ ਹੈ ਨਾ, ਸਿਖਾਉਣਾ ਚਾਹੀਦਾ, ਸਿਖਾਵਾਂਗੇ ਅਸੀਂ। ਤੇ ਮਤਲਬ ਬਾਣੀ ਬੁਣੀ ਸੁਣ ਲੈਂਦਾ ਬੰਦਾ ਜਦੋਂ ਮਾੜਾ ਜਿਹਾ ਹੱਥ ਹੋ ਗਿਆ ਨਾ ਖੁੱਲ੍ਹਾ, ਤੇ ਅਸੀਂ ਟੱਚ ਫੋਨ ਮੰਮੀ ਨੂੰ ਲੈ ਕੇ ਦੇਵਾਂਗੇ। ਟੱਚ ਫੋਨ ਆਉਣਾ ਚਾਹੀਦਾ ਚਲਾਉਣਾ ਸਾਰਿਆਂ ਨੂੰ, ਤੇ ਅਸੀਂ ਮੰਮੀ ਨੂੰ ਸਿਖਾਵਾਂਗੇ ਤੇ ਮੇਰੀ ਮੰਮੀ ਬਹੁਤ ਛੇਤੀ ਸਿੱਖ ਜੂਗੀ। ਤੇ ਆਪਾਂ ਨਾ ਹੁਣ ਉਧਰ ਕੈਮੀਕਲ ਵਿਛਾਇਆ ਹੈਗਾ, ਤੁਸੀਂ ਰੋਟੀ ਫੜਾਓ ਇਹਨਾਂ ਡੈਡੀ ਤੇ, ਤੇ ਆਪਾਂ ਤੋਂ ਲਾ ਕੇ ਰੋਟੀ ਤੇ ਫਿਰ ਤੋਂ ਬਾਅਦ ਰਿਜ਼ਲਟ ਮੈਂ ਤੇ ਮੰਮੀ ਲੱਗਾਂਗੇ ਤੇ ਮੈਂ ਨਾਲ ਨਾਲ ਕੰਮ ਕਰਾਵਾਂਗੇ, ਨਾਲ ਨਾਲ ਵਲੌਗ ਬਣਾ ਲਾਂਗੇ ਆਪਾਂ। ਜਿੰਨੀ ਕੁ ਸੀਗੀ ਅੱਜ ਇੱਕ ਦੀ ਉਨੀ ਕੁ ਆਪਾਂ ਲਾ ਲਈਏ, ਮੁਕਾ ਲਈਏ, ਕਿਉਂਕਿ ਵਲੌਗ ਵੀ ਬਣਾਇਆ ਨਾ ਪਹਿਲਾਂ। ਤੇ ਆਪਾਂ ਫਿਰ ਜਿਹੜਾ ਰਹਿ ਗਿਆ ਹਿੱਸਾ ਉਹ ਫਿਰ ਆਪਾਂ ਉਦੋਂ ਕਰ ਲਾਂਗੇ ਬਾਅਦ ਚੋਂ। ਮਾਸੀ ਨੂੰ ਫੋਨ ਕਰਕੇ ਪੁੱਛਣਾ ਸੀ, ਫਿਰ ਫੜ ਤਾਂ ਮੈਂ ਭਾਵੇਂ ਲਿਆਉਂਦੀ। ਤੇ ਆਪਾਂ ਸਾਰੇ ਬਸ ਚਲੋ ਜੀ, ਰੋਟੀ ਆਪਣੀ ਕੋਈ ਟਾਈਮ ਨਹੀਂ ਲੱਗਦਾ, ਮੈਨੂੰ ਲੱਗਦਾ ਦਸ ਵੀਹ ਮਿੰਟ ਮਸਾਂ ਲੱਗੇ ਹੋਣੇ, ਦਸ ਹੀ ਮਿੰਟ ਲੱਗੇ। ਪੂਰਾ ਵਲੌਗ ਸ਼ੂਟ ਕੀਤਾ ਨਾਲ ਆਪਾਂ ਦਸਾਂ ਮਿੰਟਾਂ 'ਚ ਰੋਟੀ ਪੱਕ ਗਈ ਆਪਣੀ। ਰੋਟੀ ਬਹੁਤੀ ਹੁੰਦੀ ਨਹੀਂ ਆਪਣੀ, ਥੋੜੀ ਥੋੜੀ ਖਾਂਦੇ ਸਾਰੇ, ਕਿਉਂਕਿ ਪਹਿਲਾਂ ਜਪ ਔਰ ਉਸਕੇ ਪਾਪਾ ਕੀ ਪਹਿਲਾਂ ਪਕਾ ਦਿੱਤੀ ਹੈ ਨਾ। ਪੰਦਰਾਂ ਵੀਹ ਪੰਦਰਾਂ ਕੁ ਮਿੰਟ ਉਦੋਂ ਲੱਗਦੇ, ਅੱਧਾ ਘੰਟਾ ਟੋਟਲ ਰੋਟੀ 'ਚ ਲੱਗਦਾ। ਤੇ ਲਓ ਜੀ, ਆਪਣਾ ਜਿਹੜਾ ਉਹ ਲਾਇਆ ਸੀ ਆਪਾਂ ਕੈਮੀਕਲ ਵਾਂਗੂ, ਤੇ ਹੁਣ ਇਹ ਕਾਮਯਾਬ ਕਰੀ ਜਾਂਦੇ ਆ ਕਲੀਨਿੰਗ। ਤੇ ਮੈਂ ਤਾਂ ਇੰਨਾ ਕੁ ਕਰਕੇ ਚਲ ਗਈ, ਮੈਂ ਨਾ ਇੰਨਾ ਕੁ ਕਰਕੇ ਗਈ ਸੀ, ਮੈਂ ਕਾ ਵਲੌਗ ਦੀ ਐਡੀਟਿੰਗ ਕਰਨੀ ਸੀ, ਮੈਂ ਉਹ ਕਰਕੇ ਹਟੀ ਹਾਂ ਹੁਣ। ਤੇ ਹੁਣ ਦਿਖਾਉਣੀ ਆ, ਦੇਖੋ ਕਿੰਨਾ ਸੋ ਕਲੀਨ ਹੋਇਆ, ਤੁਸੀਂ ਦੇਖ ਸਕਦੇ ਹੋ। ਉਹ ਵੇਖੋ ਸਾਰੇ ਉੱਥੇ ਹੈ, ਮੰਮੀ ਨਾਲ ਲੱਗੇ ਹੈਲਪ, ਹੈਲਪਰ ਨਾਨੀ ਬੈਠੇ। ਤੇ ਦੇਖੋ ਕਿੰਨਾ ਕਲੀਨ ਹੋ ਗਿਆ। ਇੱਥੇ ਇੰਨੀ ਗੋਡੇ ਗੋਡੇ ਸੀ, ਜੇ ਤੁਸੀਂ ਵੇਖਿਆ ਹੋਊਗਾ ਨਾ ਤਾਂ ਦੇਖਿਓ ਜ਼ਰੂਰ, ਕਿਸੇ ਨਾ ਕਿਸੇ ਵਲੌਗ ਦੇ ਵਿੱਚ ਮੈਂ ਦਿਖਾਇਆ ਹੋਊਗਾ। ਇੱਥੇ ਕੈਨੀਆਂ ਪਈਆਂ ਸੀ, ਇੰਨੀ ਹਰੇ ਹੋਈ ਸੀ, ਦੇਖੋ ਤੁਸੀਂ ਕਿੰਨੇ ਕਲੀਨ ਹੋ ਗਿਆ। ਸੋ ਬਹੁਤ ਵਧੀਆ ਤਰੀਕਾ ਹੈ, ਤੁਸੀਂ ਟਰਾਈ ਕਰਿਓ ਜੀ। ਮੈਂ ਇਹਦੇ ਪਹਿਲਾਂ ਵਲੌਗ ਦਿੱਤਾ ਸੀ, ਤੁਸੀਂ ਉਹ 'ਚ ਚੰਗੀ ਤਰ੍ਹਾਂ ਦੇਖੋ ਜੀ ਕਿੱਦਾਂ ਕਿਵੇਂ ਕਰਨਾ। ਠੀਕ ਹੈ ਜੀ। ਫਰਸ਼ ਕੀ ਟਾਈਮ ਹੋ ਗਿਆ ਆ? ਟਾਈਮ ਬਾਬਾ ਹੋ ਗਿਆ। ਚਲੋ ਜੀ, ਦੇਖੋ ਸਫਾਈ ਬਹੁਤ ਜ਼ਿਆਦਾ ਆਉਂਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ। ਮੰਮੀ ਸਾਫ ਤਾਂ ਬਹੁਤ ਹੁੰਦਾ ਨਾ, ਮੰਨਦੀ ਹੈ ਨਾ?
ਹੋਰ ਕਲੀ ਚ ਘੱਟ ਸਿੱਟੀ ਹੈ।
ਹੌਲੀ ਬੋਲ। ਕੜੀ ਤਾਂ ਹੈ ਹੀ ਜਿੰਨੀ ਸੀਗੀ ਮੈਂ ਸਾਰੀ ਲਾਤੀ, ਜਿੰਨੀ ਸੀਗੀ ਸਾਰੀ ਸੁੱਟਤੀ। ਜੇ ਕੱਟਾ ਹੁੰਦਾ ਨਾ ਪੂਰਾ, ਮਤਲਬ ਪੰਜ ਵਾਲਾ ਮੈਨੂੰ ਲੱਗਦਾ, ਪੰਜ ਕੇ ਦਸ ਵਾਲਾ, ਦਸ ਵਾਲਾ ਤੇ ਦੋ ਲਿਆਂਦੀ ਸੀ, ਦੋ ਕੇ ਤਿੰਨ।
ਆ ਜਿੱਥੋਂ ਆਪਾਂ ਤੁਹਾਨੂੰ ਵੀਡੀਓ ਪਾਈ ਸੀ, ਉਹ ਵੀ ਵਿਖਾ ਦਿੰਦੇ ਆ। ਜਿੱਥੇ ਆਪਾਂ ਵੀਡੀਓ ਉੱਥੇ ਨਹੀਂ ਆ, ਵੇਖੋ ਛਿੜਕਿਆ ਨਹੀਂ ਮੈਂ ਉੱਥੇ ਸਾਫ। ਇੱਥੇ ਸਾਡੀਆਂ ਇੱਟਾਂ ਹੀ ਕੁਛ ਇਦਾਂ ਦੀਆਂ ਹੀ ਆ ਤੇ ਬਟ ਕਲੀਨਿੰਗ ਉਹ ਵੇਖੋ, ਉੱਥੇ ਪਤਾ ਲੱਗਦਾ ਕਿੰਨੀਆਂ ਸਾਫ਼ ਹੋਈਆਂ ਨੇ। ਨਹੀਂ, ਮੈਂ ਇੱਧਰ ਹੀ ਜਾਂਦੀ ਹਾਂ, ਗੇੜਾ ਕੱਢ ਕੇ ਆਉਂਦੀ ਹਾਂ ਉੱਥੇ ਤੱਕ। ਸਾਢੇ ਗਿਆਰਾਂ ਵਲੌਗ ਕਿ ਸਾਢੇ ਗਿਆਰਾਂ ਪਾਇਆ ਸੀਗਾ। ਲਓ ਜੀ, ਇੱਥੇ ਲੱਗ ਚੱਲ ਰਹੀ ਹੈ ਸਫਾਈ। ਮੰਮੀ, ਮੈਂ ਕਿਹਾ ਮੰਮੀ ਮੈਂ ਤੇਰੀ ਹੈਲਪ ਕਰਾ ਦਾਂ, ਮੰਮੀ ਕਹਿੰਦੀ ਤਿਲਕ ਜਾਏਂਗੀ ਤੂੰ ਇੱਥੋਂ, ਕਿਉਂਕਿ ਤਿਲਕਣੀ ਬਹੁਤ ਆ, ਮੇਰੀਆਂ ਸਲਿੱਪ ਵੀ ਹੁੰਦੀਆਂ ਚੱਪਲਾਂ।
ਦਿਖਾ ਦਿਆਂਗੇ ਹੁਣ ਤੂੰ ਜਾ। ਵਧੀਆ ਸੋਹਣਾ ਕਢਾਈ ਵਾਲਾ ਹੁਣ ਹੱਥ ਲਿਬੜੇ ਅੰਦਰ ਪਿਆ।
ਚਲੋ ਜੀ, ਹੁਣ ਇਹ ਆਪਦੀਆਂ ਗੱਲਾਂ ਬਾਤਾਂ ਹੈਲਪਰ ਨਾਲ ਲੱਗੇ ਪਏ ਆ।
ਬਹੁਤ ਸੋਹਣਾ ਹੈਗਾ।
ਤੇ ਇੱਥੇ ਨਾ ਮੰਮੀ ਕਹਿੰਦੀ ਤੂੰ ਜ਼ਿਆਦਾ ਹੀ ਤਿਲਕਣ ਹੈ ਤੇ ਲੱਤ ਤਿਲਕਣ ਬਹੁਤ ਜ਼ਿਆਦਾ ਹੈ, ਤਿਲਕ ਜਾਏਂਗੀ, ਤੇ ਮੈਂ ਆਪੇ ਕਰ ਲੈਂਦੀ ਹਾਂ। ਤੇ ਆ ਇੰਨਾ ਇੰਨਾ ਜਿਹਾ ਇਹ ਰਹਿ ਗਿਆ, ਵੇਖੋ ਕਿੰਨਾ ਸੋਹਣਾ ਬਣ ਗਿਆ ਇਹਦੀ। ਆ ਰੋਜ਼ ਰੋਜ਼ ਸਾਰਾ ਤਾਂ ਭਾਈ ਬਹੁਤ ਆਪਣਾ ਵਿਹੜਾ ਹੀ ਇੰਨਾ ਲੰਮਾ ਨਾ ਤੇ ਸਾਰੇ। ਲਓ ਜੀ, ਆਪਾਂ ਪੌਣੇ ਭਿਉਂਦੇ ਸੀ ਪਹਿਲਾਂ ਮੈਂ। ਲਓ ਜੀ, ਤੇ ਪਹਿਲਾਂ ਮੈਂ ਨਾ ਸਭ ਤੋਂ ਪਹਿਲਾਂ ਮੈਂ ਪੌਣੇ ਭਿਉਂਦੀ ਹਾਂ, ਫਿਰ ਉਹਦੇ ਬਾਅਦ ਗੈਸ ਚੁੱਲ੍ਹਾ ਸਾਫ਼ ਕਰਦੇ ਆਪਾਂ। ਪਾਣੀ ਜ਼ਿਆਦਾ ਲੱਗਦਾ ਮੈਨੂੰ। ਫਿਰ ਉਹਦੇ ਬਾਅਦ ਗੈਸ ਚੁੱਲ੍ਹਾ ਸਾਫ਼ ਕਰਾਂਗੇ ਆਪਾਂ। ਲਓ ਜੀ, ਆਪਾਂ ਇਹਨਾਂ ਨੂੰ ਇੱਕ ਘੰਟੇ ਲਈ ਭਿਓ ਕੇ ਰੱਖ ਦਾਂਗੇ, ਬੜੇ ਸੋਹਣੇ ਸਾਫ਼ ਹੋ ਜਾਂਦੇ। ਪਹਿਲਾਂ ਵੀ ਮੈਂ ਕਾਫੀ ਵਾਰ ਤੁਹਾਨੂੰ ਵਲੌਗ ਵਿੱਚ ਦੱਸਿਆ ਆ ਤੇ ਹੁਣ ਮੈਂ ਗੈਸ ਸਾਫ਼ ਕਰ ਲਾਂ। ਮੈਂ ਕਿਹਾ ਚਲੋ ਵਲੌਗ ਸ਼ੂਟ ਕਰ ਲਈਏ, ਕਿਉਂਕਿ ਕੰਮ ਤਾਂ ਜੇ ਆਪਾਂ ਆਪਦੀ ਆਈ ਤੇ ਆਈਏ ਨਾ ਤੇ ਕੰਮ ਚਾਹੇ ਸਾਰਾ ਦਿਨ ਕਰੀ ਚਲੋ ਤਾਂ ਵੀ ਨਹੀਂ ਮੁੱਕਦੇ ਕੰਮ ਕੋਈ। ਜਿਵੇਂ ਹੁਣ ਆਪਾਂ ਕਹਿ ਦਈਏ ਕੰਮ ਹੋ ਗਿਆ, ਜੇ ਆਪਾਂ ਕੰਮ ਕਰ ਲਏ, ਮੋਟੇ ਮੋਟੇ ਕੰਮ ਹੋ ਗਿਆ। ਜੇ ਆਪਾਂ ਅੰਦਰ ਜਾ ਕੇ ਤੂੰ ਅਲਮਾਰੀ, ਆਪਾਂ ਅਲਮਾਰੀ ਖੋਲ ਕੇ ਬਹਿ ਜਾਈਏ, ਕੰਮ ਉਹ ਅਲਮਾਰੀ ਖੋਲ ਖੋਲ ਕੇ ਕੰਮ ਕਰੀ ਜਾਈਏ, ਕੰਮ ਨਹੀਂ ਕਦੇ ਮੁੱਕਦੇ ਹੁੰਦੇ, ਕੰਮ ਤਾਂ ਹਮੇਸ਼ਾ ਚੱਲਦੇ ਹੀ ਰਹਿੰਦੇ। ਚਲੋ ਜੀ, ਮੈਂ ਕਿਹਾ ਆਪਾਂ ਨਹਾ ਕੇ ਫਿਰ ਆਪਾਂ ਸਬਜ਼ੀ ਭਾਜੀ ਧਰਾਂਗੇ। ਸਬਜ਼ੀ ਮੈਂ ਨਾ ਕੱਟ ਕੇ ਰੱਖਤੀ ਹੈ, ਵਲੌਗ ਫਿਰ ਜ਼ਿਆਦਾ ਲੰਮਾ ਹੋ ਜਾਂਦੇ ਆ। ਫਿਰ ਮੈਂ ਸਬਜ਼ੀ ਕੱਟ ਲਈ ਸੀ, ਖੜੀ ਖੜੀ ਨਹੀਂ ਕੱਟ ਲਈ ਸੀ।
ਕਈ ਵਾਰ ਤਾਂ ਫੋਨ ਦੇ ਨੇੜੇ ਨਾ ਜਾਈਏ। ਅੱਜ ਸੁਬਾਹ ਦੀ ਮੈਂ ਫੋਨ ਦੇ ਨੇੜੇ ਬਹੁਤ ਘੱਟ ਗਈ ਹਾਂ, ਕੱਲਾ ਵਲੌਗ ਐਡਿਟ ਕਰਕੇ ਆਈ ਹਾਂ। ਜਦੋਂ ਮੈਂ ਨਾ ਉਦੋਂ ਮੈਂ ਤਾਂ ਆਪਦਾ ਸ਼ੂਟ ਕਰਿਆ ਹੀ ਨਹੀਂ ਸੀ, ਮੈਂ ਉਰਾ ਉਰਾ ਤੋਂ ਮੈਂ ਧੋ ਕਰਤਾ ਸੀ, ਧੋਤਾ ਸੀ, ਤੇ ਮੈਂ ਉਦੋਂ ਵਲੌਗ ਨਹੀਂ ਸ਼ੂਟ ਕਰਿਆ। ਮੰਮੀ ਕੰਮ ਆਪਦਾ ਕਰੀ ਜਾਂਦੀ ਸੀ ਉੱਧਰ ਪਸ਼ੂਆਂ ਪਸ਼ੂਆਂ ਦਾ, ਤੇ ਫਿਰ ਭਾਈ ਮੈਂ ਕੀਤਾ ਨੀਗਾ ਆਪਦਾ ਵਲੌਗ ਸ਼ੂਟ ਤਾਂ ਮੈਂ ਕਰਿਆ ਹੀ ਨੀਗਾ। ਉਰਾ ਉਰਾ ਤੋਂ ਬੁਰਸ਼ ਮਾਰ ਕੇ ਧੋਤਾ ਸੀ ਆਪਾਂ। ਚੁੱਲ੍ਹਾ ਆਪਾਂ ਬਦਲਾਂਗੇ, ਥੋੜੇ ਟਾਈਮ ਨੂੰ ਬਦਲਾਂਗੇ, ਹੁਣ ਨਹੀਂ ਬਦਲਦੇ। ਆਪਾਂ ਸਬਜ਼ੀ ਵੈਸੇ ਤਾਂ ਕੱਟ ਲਈ ਸੀ, ਲਸਣ ਰਹਿੰਦਾ ਸੀਗਾ, ਲਸਣ ਕਟਾਉਣ ਵਾਲੇ ਆਪਾਂ।
ਲਓ ਜੀ, ਤੜਕਾ ਲਾ ਕੇ ਨਾ, ਕਿਉਂਕਿ ਮੰਮੀ ਦਾ ਵੀ ਚੱਲੀ ਜਾਂਦਾ। ਮੈਂ ਨਹਾ ਕੇ ਆਉਣਾ ਅੱਜ, ਮੈਂ ਨਹਾਤੀ ਨਹੀਂ, ਬਹੁਤ ਜ਼ਿਆਦਾ ਲੇਟ ਹੋ ਗਈ ਨਹਾਉਣ ਨੂੰ। ਕਿਚਨ ਸਾਫ਼ ਕਰਕੇ ਨਾ ਫਿਰ ਨਹਾ ਕੇ ਆਵਾਂਗੇ। ਸਬਜ਼ੀ ਤੇ ਨਾਲ ਨਾਲ ਬਣੀ ਜਾਊਗੀ। ਸਬਜ਼ੀ ਬਣਾਉਣੀ ਆਪਾਂ ਸ਼ਿਮਲਾ ਮਿਰਚ ਦੀ, ਕੱਟ ਕੁੱਟ ਲਈ ਸੀ ਆਪਾਂ। ਲਓ ਜੀ, ਮੈਂ ਗੈਸ ਅੰਦਰੋਂ ਸਾਫ਼ ਕਰਨਾ। ਮੈਂ ਕਿਹਾ ਮੈਂ ਨਹਾਈ ਆਵਾਂ। ਲਓ ਜੀ, ਆਪਾਂ ਮੈਂ ਆਈ ਸੀ ਸਬਜ਼ੀ ਵੇਖਣ, ਆਪਾਂ ਲਾ ਕੇ ਝਾੜੂ ਪੋਚਾ ਲਾਤਾ, ਸਬਜ਼ੀ ਬਣ ਜੂਗੀ ਆਪਣੀ ਨਹਾਉਂਦੇ ਨਹਾਉਂਦੇ। ਤੱਕ ਅੱਜ ਤਾਂ ਮੈਂ ਕਦੇ ਵੀ ਨਹੀਂ, ਮੈਂ ਇੰਨੀ ਲੇਟ ਨਹੀਂ ਨਹਾਤੀ ਕਦੇ ਵੀ। ਐਮਰਜੈਂਸੀ ਕੋਈ ਜ਼ਰੂਰੀ ਹੋਵੇ ਤਾਂ ਨਹਾ ਲੈਂਦੀ ਹਾਂ, ਅੱਜ ਤਾਂ ਬੜੀ ਲੇਟ ਹੋ ਗਈ। ਲਓ ਜੀ, ਆਪਾਂ ਕਰਤੀ ਸਿਮ ਤੇ। ਤੇ ਹੁਣ ਨਾ ਆਪਾਂ ਹੁਣ ਮੈਂ ਆਉਂਦੀ ਹਾਂ ਨਹਾ ਕੇ, ਕਿਉਂਕਿ ਆਪਣੀ ਹੋ ਗਈ ਕਲੀਨਿੰਗ ਡਨ। ਮੈਂ ਝਾੜੂ ਲਾ ਕੇ ਪੋਚਾ ਲਾਤਾ ਤੇ ਸਫਾਈ ਆਪਣੀ ਹੋ ਗਈ ਆ। ਤੇ ਆਪਾਂ ਲਓ ਜੀ, ਇੱਧਰ ਮੰਮੀ ਦਾ ਵੀ ਮੈਂ ਤੁਹਾਨੂੰ ਦਿਖਾਉਣੀ ਆ। ਇੱਧਰ ਮੰਮੀ ਦਾ ਕੰਮ ਨਿਬੜੀ ਜਾਂਦਾ ਸੀ, ਉੱਧਰ ਮੇਰਾ। ਸਬਜ਼ੀ ਧਰਤੀ, ਨਹਾ ਕੇ ਚਾਹ ਬਣਾਵਾਂਗੇ। ਸਾਡਾ ਹਜੇ ਖਲਾਰਾ ਅੱਜ ਬਹੁਤ ਲੰਮਾ ਹੀ ਪਿਆ, ਕਿਉਂਕਿ ਕਾਈ ਆ, ਫਿਰ ਇਹ ਪੈਰਾਂ 'ਚ ਤਿਲਕਣ ਹੋਊਗੀ ਨਾ। ਮੋਟੀ ਪੈਪ ਹੋਵੇ ਨਾ ਤੇ ਪਿਚਕਾਰੀ ਨਾਲ ਹੀ ਉਹ ਚੱਲ ਜੇ, ਪੈਪ ਬਰੀਕ ਵਾਲੀ ਆ।
ਪਤਾ ਹੀ ਵੀ ਪ੍ਰੈਸ਼ਰ ਨਾਲ।
ਆਪਾਂ ਹੁਣ ਮੈਂ ਨਹਾ ਕੇ ਆਉਂਦੀ ਆ, ਅਲਕਤ ਆਈ ਜਾਂਦੀ ਆ। ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ, ਗਿਆਰਾਂ ਵੱਜ ਚੱਲੇ, ਸਾਢੇ ਗਿਆਰਾਂ ਵਲੌਗ ਪਾਵਾਂਗੇ ਆਪਾਂ ਤੇ ਫਿਰ ਮਿਲਦੇ ਆਪਾਂ ਤੁਹਾਨੂੰ ਠਹਿਰ ਕੇ, ਠੀਕ ਹੈ ਜੀ। ਤੇ ਲਓ ਜੀ, ਟਾਈਮ ਹੋ ਗਿਆ ਆ ਸਵਾ ਇੱਕ, ਡੇਢ, ਸਵਾ ਕੁ ਇੱਕ ਦਾ ਹੋ ਗਿਆ। ਤੇ ਆਹ ਤੁਹਾਨੂੰ ਵਿਖਾਵਾਂ, ਪਹਿਲਾਂ ਮੈਂ ਧਰਨ ਆਈ ਸੀ ਬ੍ਰੇਕਫਾਸਟ, ਉਹ ਲੰਚ ਖਾਣਾ ਹੁੰਦਾ ਤੁਹਾਨੂੰ ਪਤਾ ਹੀ ਇਸ ਟਾਈਮ ਬਣਾ ਕੇ ਤਾਜ਼ਾ। ਤੇ ਫਿਰ ਮੰਮੀ ਆਟਾ ਕੀ ਮਾੜਾ ਜਿਹਾ, ਤੇ ਆਹ ਤੁਹਾਨੂੰ ਮੈਂ ਵਿਖਾਉਣੀ ਆ। ਤੇ ਫਿਰ ਮੈਂ ਜੱਪਦੀ ਧਰਨੀ ਆ ਮੈਗੀ। ਦੇਖੋ, ਉਹ ਸਾਰਾ ਉੱਥੋਂ ਤੱਕ ਵਿਹੜਾ ਧੋਤਾ। ਇੱਥੇ ਕਿੰਨੀ ਕਿੰਨੀ ਕਾਈ ਸੀ ਰਿਆ ਉਹ ਉੱਥੋਂ ਤੱਕ। ਤੇ ਅੱਜ ਤਾਂ ਸਾਰਾ ਵਿਹੜਾ ਸਾਫ਼ ਹੋ ਗਿਆ, ਵਿਹੜੇ ਦੀ ਹੋ ਗਈ ਕਲੀਨਿੰਗ। ਇੱਧਰ ਧਰੀ ਹੋਈ ਆ ਮੰਮੀ ਖਿਚੜੀ ਤੇ ਮੈਂ ਰੋਟੀ ਖਾਊਂਗੀ। ਤੇ ਪੌਣੇ ਆਪਾਂ ਸਾਰੇ, ਨਾਨੀ ਨੇ ਜਾਣਾ ਆਪਣੇ ਮਾਸੀ ਘਰੇ, ਤੇ ਐਂ ਸੀਗਾ ਕਿ ਪਹਿਲਾਂ ਲੈ ਜਾਣਾ, ਮਾਸੜ ਨੇ ਲੈ ਕੇ ਜਾਣਾ, ਤੇ ਪਹਿਲਾਂ ਜਪ ਜੋ ਤੇ ਆਉਣ ਤੋਂ ਪਹਿਲਾਂ ਲੈ ਜਾਣ, ਨਹੀਂ ਰਹੂਗਾ। ਸਕੀਮ ਜੀ ਚੱਲੀ ਜਾਂਦੀ ਉਹਦੀ। ਤੇ ਬਹੁਤ ਸੋਹਣਾ ਵਿਹੜਾ ਅੱਜ ਆਪਣਾ ਸਾਫ਼ ਹੋ ਗਿਆ ਆ। ਹੁਣ ਜਪ ਆਊਗਾ ਨਾ ਉਹਦੇ ਨਾਲ ਜੇ ਤਾਂ ਮੇਰਾ ਵੀ ਜੀ ਕਰੇ ਤਾਂ ਮੈਂ ਵੀ ਕੱਲ ਪੈ ਗਈ ਸੀ। ਮੈਂ ਕਾਫੀ ਦਿਨਾਂ ਬਾਅਦ ਕੱਲ ਦੁਪਹਿਰੇ ਰੈਸਟ ਕਰੀ ਆ, ਨਹੀਂ ਮੈਂ ਦੁਪਹਿਰੇ ਰੈਸਟ ਨਹੀਂ ਕਰਦੀ ਹੁਣ। ਤੇ ਅੱਜ ਦੇਖੂੰ ਜੇ ਮੇਰਾ ਜੀ ਕੀਤਾ ਤਾਂ ਪੈ ਜਾਊਂਗੀ। ਫੋਨ ਹੀ ਮੇਰੇ ਹਜੇ ਕੱਢਣ ਵਾਲੇ ਪਏ ਆ। ਬਹੁਤ ਗਰਮੀ ਹੋ ਗਈ ਆ।
ਆਹ ਤੈਨੂੰ ਲਿਆ ਕੇ ਦਿੱਤਾ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ, ਤੇ ਅੱਜ ਨਾ ਸੱਚ ਪੌਣੇ ਭਿਓਏ ਸੀ, ਚੇਤਾ ਭੁੱਲ ਗਿਆ। ਮੰਮੀ ਨੇ ਹੁਣ ਧੋਤੇ, ਮੈਨੂੰ ਵੀ ਚੇਤਾ ਭੁੱਲ ਗਿਆ। ਆਹ ਦਿਖਾਓ ਜਪਜੋਤ। ਜਪਜੋਤ ਨਾ ਆਪਦੇ ਛੋਟੇ ਹੁੰਦੇ ਵਾਲਾ ਸਿੱਪਰ ਕੱਢੀ ਬੈਠਾ ਪਾਣੀ ਪੀਣ ਵਾਲਾ।
ਮੰਡੀ।
ਮੰਡੀ ਕੀ ਲੈਣ ਜਾਣਾ?
ਮੈਂ ਵੀਡੀਓ ਮਤ ਵਾ।
ਵੀਡੀਓ ਮਤ ਬਣਾ। ਕਿਉਂ? ਓਕੇ, ਮਤ ਨਹੀਂ ਬਣਾਉਂਦੀ ਵੀਡੀਓ, ਮਤ ਬਣਾ ਮੰਮਾ।
ਮੈਂ ਵੀ
ਤੇਰੀ ਮੈਂ ਬਣਾ ਨਹੀਂ ਰਹੀ ਬੇਟਾ, ਮੈਂ ਤਾਂ ਆਪਦੀ ਬਣਾ ਰਹੀ ਹਾਂ, ਤੇਰੀ ਤਾਂ ਬਣਾ ਨਹੀਂ ਰਹੀ। ਜਾਓ ਗੁਰਦੁਆਰਾ ਸਾਹਿਬ ਜਾਓ,
ਨਾ।
ਵਾਹਿਗੁਰੂ ਜੀ ਦੇ ਦਰਸ਼ਨ ਪਾਓ।
ਸਾਡੀ ਮੰਡੀ ਜਾਊਗਾ।
ਵੀਡੀਓ ਬਣਾਉਣੀ ਨਹੀਂ। ਪਹਿਲਾਂ ਕਹਿੰਦਾ ਮੰਮਾ ਮੇਰੀ ਵੀਡੀਓ ਨਾ ਬਣਾਈ। ਲਓ ਜੀ, ਆਪਣੇ ਆ ਗਏ, ਸਾਰਾ ਕੁਝ ਬਣ ਜਾਣਾ ਨਾ।
ਆਹ ਨਾ ਉਹਦੇ ਵਿੱਚ ਉਹ ਆ, ਉਹਦੇ ਵਿੱਚ ਉਹ ਤੇਰਾ ਓਟਸ ਉਹ ਕੱਢ ਲਓ, ਟੁੱਟ ਨਾ ਜਾਣਾ ਗਲਾਸ ਚ।
ਗਲਾਸ ਓਟਸ ਕਿੱਥੋਂ ਲਿਆਂਦੇ ਆ?
ਉਹ ਖੁੱਲੇ ਅੰਦਰ ਗੱਡੀ ਚ ਲੈ।
ਸਫੋਲਾ ਓਟਸ ਖੋਲਿਆ
ਸਫੋਲਾ ਉਹ ਹੈ ਦੂਜੇ ਬਿਨਾਂ ਮਸਾਲੇ ਵਾਲੇ।
ਬਿਨਾਂ ਮਸਾਲੇ ਵਾਲੇ, ਠੀਕ ਆ, ਦੁੱਧ ਚ ਪਾ ਕੇ।
ਇਹਨੂੰ ਵੀ ਨਾਲ ਹਾਂ।
ਓਕੇ ਓਕੇ, ਠੀਕ ਆ ਠੀਕ ਆ। ਲਓ ਜੀ, ਆਪਾਂ ਲੈਂਦੇ ਆ ਪਾਣੀ ਪੂਰੀ ਮੈਜਿਕ ਟਰੀਟ, ਕਿਉਂਕਿ ਇਹ ਨਾ ਜਪਜੋਤ ਮੰਗ ਰਿਹਾ ਸੀ। ਵੈਸੇ ਤਾਂ ਆਪਾਂ ਘਰੇ ਵੀ ਬਣਾ ਸਕਦੇ ਸੀ, ਬਟ ਇਹ ਐਦਾਂ ਮਿਲ ਹੀ ਜਾਂਦੇ ਹਨਾ, ਬਾਹਲੀ ਖੇਚਲ ਨਾ ਜੇ ਕਰਨੀ ਹੋਵੇ ਤੇ ਇਸ ਤਰ੍ਹਾਂ ਵੀ ਲੈ ਸਕਦੇ ਹੋ। ਇਸ ਤਰ੍ਹਾਂ ਨਾ ਬਣੇ ਬਣਾਏ ਆ ਜਾਂਦੇ ਆ ਪੈਕਟ। ਮੈਂ ਆਉਂਦਾ ਜਪਜੋਤ ਗਿਆ ਦੁਕਾਨ ਤੇ, ਆ ਦੇਖੋ ਬਣੇ ਬਣਾਏ ਹੋਏ, ਬਸ ਇਹਨੂੰ ਤਲਣਾ ਹੀ ਆਪਾਂ ਤੇਲ ਦੇ ਵਿੱਚ, ਕਿਉਂਕਿ ਬਾਹਲੇ ਨਹੀਂ ਬਣਾਉਣੇ ਸੀ ਆਪਾਂ। ਜਸਟ ਨਾ ਟੇ ਸਾਡੇ ਅਸੀਂ ਤਾਂ ਟੇਸਟ ਟੂਸਟ ਹੀ ਕਰਾਂਗੇ। ਜਸਟ ਜਪਜੋਤ ਨੂੰ ਬਾਹਲੀ ਹੋਈ ਪਈ ਸੀ ਮੈਂ ਗੋਲ ਗੱਪੇ ਖਾਣੇ, ਤੇ ਬਾਕੀ ਆਪਾਂ ਪੇਸਟ ਵਗੈਰਾ ਘਰੇ ਹੀ ਬਣਾਵਾਂਗੇ। ਆ ਖੱਟੀ ਮਿੱਠੀ ਚਟਨੀ ਹੁੰਦੀ ਹੈ ਜਿਹੜੀ ਉਹ ਆ, ਇਹ ਲਿਖਿਆ ਸਾਰਾ ਕੁਝ ਕਿੱਦਾਂ ਕਿਵੇਂ ਰੈਡੀ ਕਰਨਾ। ਘਰੇ ਵੀ ਬਣਾ ਸਕਦੇ, ਬਟ ਮਤਲਬ ਇੰਸਟੈਂਟ ਚਾਹੀਦਾ ਤੁਹਾਨੂੰ ਹਨਾ, ਤਾਂ ਤੁਸੀਂ ਇਸ ਤਰ੍ਹਾਂ ਇਹ ਲਿਆ ਕੇ ਬਣਾ ਸਕਦੇ ਹੋ।
ਆ ਖੱਟਾ ਮਿੱਠਾ ਇਮਲੀ ਪਾਣੀ ਪਾਊਡਰ। ਮੈਂ ਸੋਚਿਆ ਸੀ ਪਹਿਲਾਂ ਕਿ ਇਮਲੀ ਵਗੈਰਾ ਇਹਨਾਂ ਤੋਂ ਮੰਗਵਾ ਕੇ ਹਨਾ ਬਣਾਉਂਗੀ, ਮੈਨੂੰ ਇਹ ਪਤਾ ਹੀ ਨਹੀਂ ਕਿ ਇਹਦੇ ਨਾਲ ਹੀ ਆਉਂਦੇ। ਕਦੇ ਕਦੇ ਨਹੀਂ ਅਸੀਂ ਰੈਡੀਮੇਡ ਵਾਲੇ ਲਿਆਂਦੇ, ਦਹੀਂ ਭੱਲੇ ਤਾਂ ਬਣਾ ਲੈਂਦੇ ਘਰੇ, ਬਟ ਇਹ ਹੁਣ ਸਾਰਾ ਕੁਝ ਵਿੱਚ ਹੀ ਆਪਾਂ ਕੱਲ੍ਹ ਨੂੰ ਇਹ ਤਿਆਰ ਕਰਾਂਗੇ, ਇਹ ਤੁਹਾਨੂੰ ਮਿਲਣਗੇ, ਠੀਕ ਹੈ ਜੀ। ਇਹ ਆਪਾਂ ਫਿਰ ਬਣਾਵਾਂਗੇ ਗੋਲ ਗੱਪੇ। ਇੱਕ ਆ ਮੇਰੇ ਓਟਸ ਪੈਕਟ ਖੋਲ੍ਹਿਆ ਹੋਣਾ ਇਹਨਾਂ ਨੇ, ਤੇ ਇਹ ਅੱਧੇ ਮਤਲਬ ਫਰੈਂਡ ਨੇ ਲੈ ਲਏ। ਤੇ ਆਹ ਹੈਗੇ ਆ, ਆਹ ਮੈਨੂੰ ਬਹੁਤ, ਮੈਂ ਪਹਿਲਾਂ ਬਹੁਤ ਖਾਂਦੀ ਹੁੰਦੀ ਸੀਗੀ। ਛੱਬੀ ਜੂਨ, ਹੁਣ ਕਿਹੜਾ ਚੱਲੀ ਜਾਂਦਾ, ਪੱਚੀ ਚੱਲੀ ਜਾਂਦਾ ਨਾ, ਇਸ ਤਾਂ ਸਾਲ ਦਾ ਪਿਆ ਆ। ਆਹ ਸਫੋਲਾ ਆ ਤਾਂ ਮਤਲਬ ਸਾਰਾ ਕੁਝ ਵਿੱਚ ਹੀ ਹੁੰਦਾ ਇਹਦੇ ਤਾਂ, ਇਹਦੇ ਵਿੱਚ ਕੁਝ ਨਹੀਂ ਬਣਾਉਣਾ ਗਾ। ਤੇ ਆਹ ਸਾਰਾ ਕੁਝ ਜੱਪ ਜੁੱਪ ਦਾ ਹੈਗਾ, ਇਹਨਾਂ ਚੋਂ ਇੱਕ ਇੱਕ ਚੀਜ਼ ਦੇਵਾਂਗੇ ਆਪਾਂ ਇਹਨੂੰ ਹੁਣ।